ਸਤਿ ਸ੍ਰੀ ਅਕਾਲ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਜਿਹੜੀ ਨੌਲੇਜ ਦਵਾਂਗੇ ਤੇ ਬਹੁਤ ਹੀ ਘੈਂਟ ਜਿਹੜੇ ਟਿਪਸ ਦੱਸਾਂਗੇ ਜਦੋਂ ਵੀ ਆਪਾਂ ਨੇ ਸਰੀਆ ਖਰੀਦਣਾ ਗਾ, ਵੀ ਕਿਹੜੀਆਂ-ਕਿਹੜੀਆਂ ਗੱਲਾਂ ਦਾ ਆਪਾਂ ਨੇ ਧਿਆਨ ਰੱਖਣਾ ਗਾ। ਜਿਹੜੇ ਵੀ ਮੇਰੇ ਭਰਾ ਘਰ ਬਣਾ ਰਹੇ ਨੇ ਜਾਂ ਘਰ ਬਣਾਉਣਾ ਚਾਹੁੰਦੇ ਨੇ ਤੇ ਬਾਕੀ ਜਿਹੜੇ ਭਰਾ ਆਪਣਾ ਕੰਸਟਰਕਸ਼ਨ ਦਾ ਕੰਮ ਕਰਦੇ ਨੇ ਤੇ ਉਹਨਾਂ ਦੇ ਲਈ ਵੀਡੀਓ ਬਹੁਤ ਹੀ ਲਾਹੇਵੰਦ ਹੈਗੀ। ਤੇ ਅੱਜ ਆਪਾਂ ਤੁਹਾਨੂੰ ਸਰੀਆ ਜਦੋਂ ਵੀ ਆਪਾਂ ਨੇ ਖਰੀਦਣਾ ਗਾ, ਵੀ ਕਿਹੜੀਆਂ-ਕਿਹੜੀਆਂ ਗੱਲਾਂ ਦਾ ਆਪਾਂ ਨੇ ਧਿਆਨ ਰੱਖਣਾ ਗਾ, ਤੇ ਆਜੋ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਦਿੰਦੇ। ਤੇ ਆਹ ਮੇਰੇ ਕੋਲੇ 16 mm ਦਾ ਸਰੀਆ ਗਾ ਤੇ ਇਹਦੇ ਉੱਤੇ ਜਿਹੜਾ ਕੁਝ ਵੀ ਕੰਪਨੀ ਬਾਰੇ ਲਿਖਿਆ ਹੈਗਾ, ਕੰਪਨੀ ਦਾ ਲਿਖਿਆ ਹੋਇਆ ਹੈਗਾ ਹਨਾ, ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਸਾਰਾ ਕੁਝ ਡਿਟੇਲ ਦੇ ਵਿੱਚ ਦੱਸਾਂਗੇ। ਤੇ ਸਭ ਤੋਂ ਪਹਿਲਾਂ ਤਾਂ ਜੀ ਇਹਦੇ ਉੱਤੇ ਇੱਕ ਕੰਪਨੀ ਲਿਖੀ ਹੁੰਦੀ ਹੈਗੀ, ਮਤਲਬ ਜਿਵੇਂ ਕਿ K2 ਦਾ ਹੋ ਗਿਆ, ਜਿਹੜੀ ਮਰਜ਼ੀ ਹੋਵੇ ਕੰਪਨੀ ਦਾ ਨਾਮ ਲਿਖਿਆ ਹੁੰਦਾ ਗਾ। ਤੇ ਇਹ ਤੋਂ ਬਾਅਦ ਲਿਖਿਆ ਹੁੰਦਾ ਗਾ 550 ਤੇ ISI ਤੇ SD ਤੇ ਬਾਕੀ ਆਹ ਕੋਡ ਲਿਖਿਆ ਹੁੰਦਾ ਗਾ। ਇਹਦੇ ਬਾਰੇ ਆਪਾਂ ਤੁਹਾਨੂੰ ਸਾਰਾ ਕੁਝ ਅੱਜ ਡਿਟੇਲ ਦੇ ਵਿੱਚ ਸਮਝਾਵਾਂਗੇ। ਕੰਪਨੀ ਜਿਹੜੀ ਮਰਜ਼ੀ ਹੋਵੇ ਜੀ, ਤੇ ਪਰ ਉਹਦੇ ਉੱਤੇ ISI ਦਾ ਮਾਰਕਾ ਹੋਣਾ ਬਹੁਤ ਜ਼ਰੂਰੀ ਹੈਗਾ। ਤੇ ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਤੁਹਾਨੂੰ ਮੈਂ ਇਹਦਾ ਮਤਲਬ ਵੀ ਦੱਸ ਦਿੰਦਾ ਵੀ ਕੀ ਬਣਦਾ ਗਾ। ਇੰਡੀਅਨ ਸਟੈਂਡਰਡ ਇੰਸਟੀਚਿਊਟ, ਇਹਦਾ ਮਤਲਬ ਇਹੀ ਬਣਦਾ ਗਾ ਹਨਾ। ਜਦੋਂ ਇਹ ਕੰਪਨੀ ਹਨਾ ਸਰੀਏ ਵਾਲਿਆਂ ਨੂੰ ਅਥਾਰਟੀ ਦਿੰਦੀ ਹੁੰਦੀ ਹੈਗੀ ਵੀ ਤੁਸੀਂ ਇਹ ਮੇਰੀ ਹੁਣ ਮੋਹਰ ਲਾ ਸਕਦੇ ਹੋਗੇ, ਤੇ ਕੰਪਨੀ ਸਾਰਾ ਕੁਝ ਚੈੱਕ ਕਰਕੇ ਸਰੀਏ ਦਾ, ਸਰੀਆ ਕਿੰਨਾ ਨਰਮ ਹੈਗਾ, ਕਿੰਨਾ ਹਾਰਡ ਹੈਗਾ, ਕੀ ਕੀ ਕਿਹੜੀਆਂ ਕਿਹੜੀਆਂ ਇਹਦੇ ਵਿੱਚ ਸਲਫਰ, ਫਾਸਫੋਰਸ, ਕਾਰਬਨ ਕਿੰਨਾ ਕਿੰਨੇ ਪਰਸੈਂਟ ਪਿਆ ਹੋਇਆ ਹੈਗਾ। ਤੇ ਇਹ ਤੋਂ ਬਾਅਦ ਫਿਰ ਕੰਪਨੀ ਅਥਾਰਟੀ ਦਿੰਦੀ ਹੁੰਦੀ ਹੈਗੀ ISI ਦਾ ਮਾਰਕਾ ਲਾਉਣ ਦੇ ਲਈ। ਤੇ ਇਹ ਤੋਂ ਬਾਅਦ ਲਿਖਿਆ ਹੁੰਦਾ ਕਿ SD, SD ਦਾ ਮਤਲਬ ਵੀ ਸੁਪਰ ਡਕਟਿਲਿਟੀ, ਵੀ ਇਹ ਕਿੰਨਾ ਨਰਮ ਹੈਗਾ ਤੇ ਕਿੰਨਾ ਇਹ ਸਖਤ ਹੈਗਾ। ਤੇ ਇਹ ਤੋਂ ਬਾਅਦ ਲਿਖਿਆ ਹੋਇਆ ਜੀ ਆਹ ਕੋਡ। ਤੇ ਜੇਕਰ ਤੁਸੀਂ ਇਹ ਕੋਡ ਹਨਾ ਨੈੱਟ ਦੇ ਉੱਤੇ ਸਰਚ ਮਾਰੋਗੇ ਤਾਂ ਸਰੀਏ ਬਾਰੇ ਸਾਰੀ ਡਿਟੇਲ ਹੈਗੀ, ਜਿਹੜਾ ਵੀ ਸਰੀਆ ਕਦੋਂ ਦਾ ਬਣਿਆ ਹੋਇਆ ਹੈਗਾ, ਸਾਰਾ ਮੈਨੂਫੈਕਚਰ ਇਹਦੇ ਉੱਤੇ ਸਾਰਾ ਕੁਝ ਤੁਸੀਂ ਨੈੱਟ ਉੱਤੇ ਦੇਖ ਸਕਦੇ ਹੋਗੇ ਵੀ ਕਿਹੜੀਆਂ ਕਿਹੜੇ ਇਹਦੇ ਵਿੱਚ ਹਨਾ ਚੀਜ਼ਾਂ ਪਈਆਂ ਹੋਈਆਂ ਨੇ, ਸਾਰਾ ਕੁਝ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨਾ ਨਰਮ ਹੈਗਾ ਇਹ, ਕਿੰਨਾ ਸਖਤ ਹੈਗਾ। ਤੇ ਇਹਦੋਂ ਮੈਂ ਤੁਹਾਨੂੰ ਦੱਸਦਾ ਵੀ ਇੱਕ ਆਹ ਚੀਜ਼ਾਂ ਜ਼ਰੂਰ ਲਿਖੀਆਂ ਹੁੰਦੀਆਂ ਨੇ, ਕਿਸੇ ਉੱਤੇ ਲਿਖਿਆ ਹੁੰਦਾ ਹੈਗਾ 500, ਕਿਸੇ ਉੱਤੇ ਲਿਖਿਆ ਹੁੰਦਾ 550, ਵੀ ਇਹਦਾ ਮਤਲਬ ਇਹ ਹੈ ਕਿ ਇਹਦਾ ਈਲਡ ਸਟਰੈਂਥ ਕਿੰਨੀ ਹੈਗੀ, ਵੀ ਇਹ ਵਜ਼ਨ ਆ ਜਿਹੜਾ ਉਹ ਕਿੰਨਾ ਕੁ ਝੱਲ ਸਕਦਾ ਗਾ। ਤੇ ਇਦੂੰ ਬਾਅਦ ਹੁਣ ਤੇ ਆਹ ਚੀਜ਼ ਦੇਖੋ ਤੁਸੀਂ ਹਨਾ, ਇਹ ਉੱਪਰੋਂ ਤੁਹਾਨੂੰ ਕੋਈ ਵੀ ਸਰੀਆ ਜਦੋਂ ਵੀ ਖਰੀਦੋਗੇ ਤੁਸੀਂ, ਉੱਪਰੋਂ ਉਹ ਸਰੀਆ ਜਿਹੜਾ ਹਾਰਡ ਹੁੰਦਾ ਗਾ ਤੇ ਅੰਦਰੋਂ ਜਿਹੜਾ ਉਹ ਸਰੀਆ ਨਰਮ ਹੁੰਦਾ ਗਾ। ਯਾਨੀ ਕਿ ਹੁਣ ਕੰਪਨੀ TMT ਯਾਨੀ ਕਿ ਸਰੀਆ ਜ਼ਿਆਦਾ ਆਉਣ ਲੱਗ ਗਿਆ। TMT ਦਾ ਮਤਲਬ ਇਹੀ ਹੁੰਦਾ ਗਾ, ਜਦੋਂ ਵੀ ਹਨਾ ਕੰਪਨੀ ਦੇ ਵਿੱਚ ਸਰੀਆ ਬਣਦਾ ਗਾ ਹਨਾ, ਜਦੋਂ ਸਰੀਆ ਪੂਰਾ ਐਨ ਹੀਟ ਹੁੰਦਾ ਗਾ, ਗਰਮ ਹੁੰਦਾ ਗਾ, ਤੇ ਉਹਦੇ ਉੱਤੇ ਜਦੋਂ ਇੱਕ ਠੰਡੇ ਉਹਨੂੰ ਜਦੀ ਠੰਡੇ ਪਾਣੀ ਦੇ ਵਿੱਚ ਪਾਇਆ ਜਾਂਦਾ, ਪ੍ਰੈਸ਼ਰ ਨਾਲ ਠੰਡਾ ਪਾਣੀ ਉਹਦੇ ਉੱਤੇ ਪਾਇਆ ਜਾਂਦਾ ਗਾ, ਤੇ ਉਹਦੇ ਨਾਲ ਕੀ ਹੁੰਦਾ ਗਾ, ਇਹ ਸਰੀਆ ਅੰਦਰੋਂ ਤਾਂ ਨਰਮ ਰਹਿੰਦਾ ਗਾ ਤੇ ਉੱਪਰੋਂ ਪੂਰਾ ਹਾਰਡ ਹੁੰਦਾ ਗਾ। ਤੇ ਬਾਕੀ ਮੇਰੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ, YouTube channel ਦਾ ਨਾਂ ਗਾ Nirbhai Construction Hub, ਤੇ ਜਾ ਕੇ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ ਜੀ। ਆਪਾਂ ਇੱਦਾਂ ਦੀਆਂ ਜਾਣਕਾਰੀਆਂ ਤੁਹਾਡੇ ਲਈ ਬਹੁਤ ਸਾਰੀਆਂ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਮੇਰਾ ਪੇਜ ਹੈਗਾ ਫੇਸਬੁੱਕ ਤੇ Nirbhai Singh ਸਰੀਆ ਵਰਕ, ਤੇ ਉਹਨੂੰ ਜਾ ਕੇ ਤੁਸੀਂ ਫੋਲੋ ਕਰੋ ਜੀ। ਆਪਾਂ ਇੱਦਾਂ ਦੀ ਵਧੀਆ ਵਧੀਆ ਟਿਪਸ ਆ ਜਿਹੜੇ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਤੇ ਧੰਨਵਾਦ।